ਪਿਛਲੇ ਦਿਨੀਂ ਥਾਣਾ ਬੀ ਡਿਵੀਜ਼ਨ ਪੁਲਿਸ ਵੱਲੋਂ ਲੁੱਟਾਂ ਖੋਹਾਂ ਅਤੇ ਸਨੈਚਿੰਗ ਦੇ ਮਾਮਲੇ ਦੇ ਵਿੱਚ ਸਰਗਰਮ ਗਰੋਹ ਦਾ ਪਰਦਾਫਾਸ਼ ਕਰਦਿਆਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਨ੍ਹਾਂ ਨੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਤਿੰਨ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀ, ਜਿਸ ਵਿੱਚ ਇੱਕ ਜਈ ਕੋਲੋਂ ਮੋਬਾਈਲ ਫੋਨ ਅਤੇ ਪਰਸ ਖੋਇਆ ਸੀ ਅਤੇ ਇੱਕ ਪਾਠੀ ਸਿੰਘ ਕੋਲੋਂ ਮੋਟਰਸਾਈਕਲ ਅਤੇ ਮੋਬਾਈਲ ਫੋਨ ਖੋਇਆ ਸੀ ਅਤੇ ਇਲਾਕੇ ਦੇ ਵਿੱਚ ਵੀ ਆਈਫੋਨ ਦੀ ਖੋਹ ਕੀਤੀ ਗਈ ਅਤੇ ਪੁਲਿਸ ਨੇ ਦੋਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਉੱਤੇ ਮਾਮਲਾ ਦਰਜ ਕੀਤਾ ਗਿਆ।
ਤੋਂ ਅ, ਪਿਸਟਲ ਦੀ ਨੋਕ ਤੇ ਮੋਟਰਸਾਈਕਲ ਖੋਹਿਆ ਗਿਆ ਸੀ। ਉਸ ਤੋਂ ਬਾਅਦ ਇੱਕ ਜੇਈ ਤੋਂ ਮੋਟਰਸਾਈਕਲ ਅ, ਐਕਟਿਵਾ ਜਿਹੜੀ ਸੀ ਉਹ ਖੋਹੀ ਗਈ ਸੀਗੀ। ਉਹਦੇ ਤੇ ਬੀ ਡਿਵੀਜ਼ਨ ਦੇ ਵਿੱਚ ਪਰਚੇ ਦੋਨੋਂ ਦਰਜ ਸੀਗੇ। ਉਹ 'ਚ ਬੜੀ ਵਧੀਆ ਇਨਵੈਸਟੀਗੇਸ਼ਨ ਕਰਦੇ ਹੋਏ ਸਾਡੀ ਟੀਮ ਨੇ ਦੋ ਮੁੱਖ ਆਰੋਪੀ ਗ੍ਰਿਫਤਾਰ ਕੀਤੇ, ਮਨਮੀਤ ਤੇ ਲਵ। ਇਹ ਦੋਨੋਂ ਤਰਨਤਾਰਨ ਦੇ ਰਹਿਣ ਵਾਲੇ ਆ। ਕੱਲ੍ਹ ਜਦੋਂ ਬੀ ਡਿਵੀਜ਼ਨ ਦੀ ਟੀਮ ਨੂੰ ਉਹਨੇ ਦੱਸਿਆ ਕਿ ਮੈਂ ਆਪਣਾ ਜਿਹੜਾ ਪਿਸਟਲ ਹੈ ਜਿਹਦੇ ਨੋਕ ਤੇ ਉਹ ਸਾਰੀਆਂ ਸਨੈਚਿੰਗ ਕਰਦਾ ਹੁੰਦਾ ਸੀ, ਤੋਂ ਉਹਦੇ ਤੋਂ ਰਿਕਵਰੀ ਕਰਾ ਕੇ ਅ, ਪ- ਇੱਕ ਬੱਤੀ ਬੋਰ ਦਾ ਪਿਸਟਲ ਸੀ, ਪੰਜ ਰਾਉਂਡਸ ਮਿਲੇ ਸੀਗੇ। ਜਦੋਂ ਵਾਪਸ ਆ ਰਹੇ ਸੀ ਗੱਡੀ ਦੇ ਵਿੱਚ ਉਹਨੇ ਕਿਹਾ ਮੇਰੀ ਤਬੀਅਤ ਥੋੜ੍ਹੀ ਖਰਾਬ ਹੈ, ਤਾਂ ਜਦੋਂ ਉਤਰਿਆ ਤਾਂ ਉਹਨੇ ਮੁਲਾਜ਼ਮ ਦਾ ਜਿਹੜਾ ਸਰਵਿਸ ਪਿਸਟਲ ਉਹ ਖੋਹ ਕੇ ਕੌਕ ਕਰ ਲਿਆ ਤੇ ਮੁਲਾਜ਼ਮ ਨੇ ਉਹਨੂੰ ਹੱਥ ਪਾ ਕੇ ਜੱਫਾ ਪਾ ਲਿਆ। ਉਦੋਂ ਹੀ ਉਸ ਗੁੱਥਮ ਗੁੱਥੀ ਦੇ ਵਿੱਚ ਜਿਹੜੀ ਗੋਲੀ ਚੱਲੀ ਆ, ਉਹਦੇ ਇੰਜਰਡ ਹੋਇਆ। ਉਹਦੇ ਨਾਲ ਮਨ ਮਨਮੀਤ ਜਿਹੜਾ ਉਹਨੂੰ ਉਦੋਂ ਹੀ ਸਿਵਲ ਹੌਸ ਆਪਣੇ ਹਸਪੀਟਲ 'ਚ ਦਾਖਲ ਕਰਾ ਦਿੱਤਾ ਗਿਆ ਸੀ, ਜਿੱਥੇ ਉਹਦੀ ਹਾਲਤ ਠੀਕ ਹੈ। ਤੇ ਇਹਦੇ 'ਚ ਜਿਹੜੀ ਅ, ਪੁਲਿਸ ਪਾਰਟੀ ਆ ਸਾਡੀ, ਏਐਸਆਈ ਹਰਨੇਕ ਸਿੰਘ ਦਾ ਪਿਸਟਲ ਖੋਇਆ ਸੀ, ਜਿਹੜਾ ਕਿ ਉਹਨਾਂ ਗੁੱਥਮ ਗੁੱਥੀ ਹੋਇਆ।
ਅੱਛਾ ਸਰ, ਇਹਦੇ ਅ, ਕਿੱਥੇ ਲੱਗੀ?
ਤਾਂ ਸਰ, ਇਹਦੇ ਕੋਲੋਂ ਕੁਝ ਬਰਾਮਦ ਹੋਇਆ ਜੀ ਮਨਮੀਤ ਕੀ ਕੁਝ ਬਰਾਮਦ ਹੋਇਆ?
ਹਾਂਜੀ। ਇਹ ਇਹਦੇ ਤੋਂ ਜੀ ਇੱਕ ਮੋਟਰਸਾਈਕਲ ਦੋ ਇਹਨਾਂ ਦੇ ਮਿਲੇ ਆ, ਜਿਹੜੇ ਇੱਕ ਗ੍ਰੰਥੀ ਸਾਹਿਬ ਸਿੰਘ ਦਾ ਸੀਗਾ, ਇੱਕ ਜੇਈ ਤੋਂ ਜਿਹੜਾ ਐਕਟਿਵਾ ਉਹ, ਪਲੱਸ ਕੱਲ੍ਹ ਬੱਤੀ ਬੋਰ ਦਾ ਪਿਸਟਲ ਤੇ ਪੰਜ ਰਾਉਂਡਸ ਲਾਈਵ ਮਿਲੇ ਇਹਨਾਂ ਦੇ। ਅ, ਮਨਮੀਤ ਦੇ ਖਿਲਾਫ ਪਹਿਲਾਂ ਦੋ ਐਫ ਆਈ ਆਰ ਨੇ ਜੀ, ਇੱਕ ਦੋ ਹਜ਼ਾਰ ਵੀਹ ਦੀ ਹੈ, ਉਹ ਵੀ ਸਨੈਚਿੰਗ ਦੀ ਹੈ ਬੀ ਡਿਵੀਜ਼ਨ ਦੀ, ਔਰ ਇੱਕ ਲੇਟੈਸਟ ਹੈਗੀ ਹੈ ਜਿਹੜੀ ਇਕਤਾਲੀ ਨੰਬਰ ਚਾਰ ਤਿੰਨ ਪੱਚੀ ਦੀ, ਜਿਸ 'ਚ ਅ, ਜਿਹੜੇ ਦਰਬਾਰ ਸ਼੍ਰੀ ਦਰਬਾਰ ਸਾਹਿਬ ਦੇ ਅ, ਆਪਣੇ ਇੱਕ ਗ੍ਰੰਥੀ ਸਾਹਿਬ ਤੋਂ ਇਹਨਾਂ ਨੇ ਉਹ ਖੋਹਿਆ ਸੀਗਾ ਆਪਣੇ ਪਿਸਟਲ।
ਇੱਥੇ ਸਰ ਰਿਕਵਰੀ, ਕੋਈ ਰਿਕਵਰੀ ਕਰਨ ਆਏ ਸੀ ਤੇ ਕੀ ਰਿਕਵਰੀ ਦੱਸੀ ਸੀ ਇਹਨੇ ਵੀ ਕੀ ਹੈਗਾ ਇੱਥੇ?
ਸੌਰੀ, ਮੋਟਰਸਾਈਕਲ। ਇਹਦੇ ਇੱਥੇ ਅ, ਬੱਤੀ ਬੋਰ ਦਾ ਪਿਸਟਲ ਸੀ ਜੋ ਰਿਕਵਰ ਹੋ ਗਿਆ ਸੀ ਔਰ ਪੰਜ ਰਾਉਂਡਸ ਆਲਰੇਡੀ ਰਿਕਵਰ ਹੋ ਕੇ ਜਦੋਂ ਵਾਪਸ ਜਾ ਰਹੇ ਸੀ, ਇਹ ਥਾਣਾ ਮਕਬੂਲਪੁਰੇ ਦਾ ਏਰੀਆ, ਇੱਥੇ ਹੋਇਆ।
ਜੀ।
ਬੀ ਡਿਵੀਜ਼ਨ ਦੇ ਅੰਡਰ
ਸਰ, ਇਹ ਉਹੀ
ਪਿਸਤੌਲ
ਨਹੀਂ ਹੈ।
ਪਿਸਟਲ ਆ ਜੀ ਜਿਹੜਾ ਸੀਸੀਟੀਵੀ ਦੇ ਵਿੱਚ ਦਿਖਾਈ ਦੇ ਰਿਹਾ ਜੀ,
ਜਿਹੜੀ ਖੋਈ ਹੈ।
ਹਾਂਜੀ।
ਜਿਹੜਾ ਸੀਸੀਟੀਵੀ ਦੇ ਵਿੱਚ ਪਿਸਟਲ ਦਿਖਾਈ ਦੇ ਰਿਹਾ ਉਹੀ ਹੈ ਜੀ ਇਹ?
ਹਾਂ, ਉਹੀ ਮੈਂ ਤੁਹਾਨੂੰ ਕਹਿ ਰਿਹਾ, ਇਹਦੇ ਜਿਹੜੀ ਪਿਸਟਲ ਦੀ ਨੋਕ ਤੇ ਜਿਹੜੇ ਕੰਮ ਕਰਦੇ ਸੀ, ਔਰ ਇਹ ਜਿਹੜੀਆਂ ਤੁਹਾਡੇ ਵੱਲੋਂ ਵੀ ਸਾਰਿਆਂ ਨੇ ਦੇਖੀਆਂ, ਬੜੀਆਂ ਵਾਇਰਲ ਵੀ ਹੋਈਆਂ ਸੀ ਸੋਸ਼ਲ ਮੀਡੀਆ ਤੇ, ਬਹੁਤ ਹੀ ਗੰਦੇ ਇਨਸੀਡੈਂਟ ਸੀ ਦੋਨੋਂ ਸਨੈਚਿੰਗ ਦੇ, ਜਿੰਨਾ ਕਿ ਦਹਿਸ਼ਤ ਪੈਂਦੀ ਸੀ।
ਹਾਂਜੀ, ਵੀਡੀਓ।
ਪਿਸਟਲ ਜਿਹੜਾ ਬਰਾਮਦ ਹੋਇਆ, ਜਿਹੜਾ ਪਿਸਟਲ ਬਰਾਮਦ ਹੋਇਆ, ਕੀ ਉਹਨੇ ਉਹੀ ਖੋਇਆ ਸੀ ਜਾਂ ਪੁਲਿਸ ਮੁਲਾਜ਼ਮ ਦਾ ਖੋਇਆ?
ਨਹੀਂ, ਪੁਲਿਸ ਮੁਲਾਜ਼ਮ ਦਾ ਸਰਵਿਸ ਪਿਸਟਲ ਖੋਇਆ ਸੀ, ਉਹ ਅ, ਕਿਉਂਕਿ ਦੂਜਾ ਜਿਹੜਾ ਬਰਾਮਦ ਸੀ ਉਹ ਤਾਂ ਖਾਲੀ ਸੀ ਪਿਸਟਲ।
ਕਿੰਨੇ ਸਰ, ਕਿਸ ਗਰੁੱਪ ਵਾਈਜ਼ ਕੰਮ ਕਰ ਰਹੇ ਸੀ ਸਰ?
ਤਾਂ ਸਰ, ਪਤਾ ਲਗਾਇਆ ਜਾਏਗਾ ਕਿੱਥੋਂ ਲੈ ਕੇ ਆਇਆ ਜੀ ਇਹ ਵੈਪਨ ਜਿਹਦੇ ਨਾਲ ਵਾਰਦਾਤਾਂ ਕੀਤੀਆਂ ਗਈਆਂ?
ਉਹ ਸਾਰਾ ਹੁਣ ਇਹ ਤੇ ਕਾਰਵਾਈ ਕਰਾਂਗੇ ਜੀ ਉਹ।
ਗੋਲੀ ਇੱਕੋ ਚੱਲੀ ਸਰ?
ਹਾਂਜੀ।
ਕਿਹੜੀ ਗਰੁੱਪ ਨਾਲ ਸੀ, ਕਿਸੇ ਨਾਲ ਸੀ ਸਰ?
ਹਾਂਜੀ।
ਕਿਸੇ ਗਰੁੱਪ ਨਾਲ ਕੰਮ?
ਇਹ ਗਰੁੱਪ ਨਹੀਂ, ਮਾੜੇ ਬੰਦੇ ਆ, ਪੁਰਾਣੇ ਕ੍ਰਿਮੀਨਲ ਜੇਲ੍ਹਾਂ 'ਚ ਰਹੇ ਆ ਤੇ ਮੁੜ ਕੇ ਆ ਕੇ ਇਹੀ ਕੰਮ ਕਰ ਰਹੇ ਆ।
ਸਰ, ਦੋ ਹੀ ਜਣੇ ਦਾ ਗਰੁੱਪ ਹੈ ਕਿ ਹੋਰ ਵੀ?
ਦੋ ਹੈ ਜੀ, ਹੋਰ ਵੀ ਇਹਦੇ 'ਚ ਇੱਕ ਬੰਦਾ ਵੈਸੇ ਹੋਰ ਆਇਡੈਂਟੀਫਾਈ ਹੋਇਆ, ਉਹ ਵੀ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ। ਮੈਨੂੰ ਉਮੀਦ ਹੈ ਕਿ ਉਹ ਤੋਂ ਵੀ ਕਾਫੀ ਸਾਨੂੰ ਟੂ ਵੀਲਰ ਦੀ ਰਿਕਵਰੀ ਹੋਣ ਦੀ ਆਸ ਹੈ, ਜੋ ਇਹਨਾਂ ਦੀ ਪੁੱਛਗਿੱਛ ਹੈ।
ਸਰ, ਪਿਸਟਲ ਇਹਦੇ ਕੋਲ ਕਿੱਥੋਂ ਆਈ ਹੈ, ਕੀ ਹੈ?
ਉਹ ਉਹ ਸਾਰਾ ਵੈਰੀਫਾਈ ਕਰ ਰਹੇ ਨੇ।
ਸਰ, ਕ੍ਰਿਮੀਨਲ ਬੈਕਗ੍ਰਾਉਂਡ ਕੀ ਇਹਨਾਂ ਦੀ?
ਦੋ ਮੁਕੱਦਮੇ ਦਰਜ ਹੈ ਜੀ ਪਹਿਲਾਂ ਵੀ।